ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਦੇਖਿਆ ਜਦੋਂ ਤੋਂ ਧਰਤੀ ਬਣੀ ਆ ਉਦੋਂ ਤੋਂ ਹੀ ਮਨੁੱਖ ਕਿਸੇ ਨਾ ਕਿਸੇ ਢੰਗ ਨਾਲ ਆਪਦੀ ਜ਼ਿੰਦਗੀ ਨੂੰ ਸੋਹਣੇ ਖੁਸ਼ੀ ਨਾਲ ਬਿਤਾਉਣ ਲਈ, ਆਨੰਦਮਈ ਬਿਤਾਉਣ ਲਈ ਕੋਸ਼ਿਸ਼ਾਂ ਕਰਦਾ ਆ ਰਿਹਾ। ਇਹਨਾਂ ਕੋਸ਼ਿਸ਼ਾਂ ਦੇ ਵਿੱਚ ਹੀ ਸਮੇਂ-ਸਮੇਂ ਤੇ ਵੱਖ-ਵੱਖ ਸਿਆਣੇ ਲੋਕ, ਮਹਾਂਪੁਰਖ ਲੋਕ, ਉਹਨਾਂ ਨੇ ਆਪਣੇ ਆਪਣੇ ਜਿਹੜੇ ਹੈਗੇ ਵਿਚਾਰ ਦਿੱਤੇ। ਉਹਨਾਂ ਵਿਚਾਰਾਂ ਨੂੰ ਜਿਹੜਾ ਹੈਗਾ ਲੋਕਾਂ ਨੇ ਮੰਨਿਆ ਤੇ ਇੰਜੋਏ ਨਾਲ ਜ਼ਿੰਦਗੀ ਜਿਉਣੀ ਸ਼ੁਰੂ ਕੀਤੀ, ਖੁਸ਼ੀ ਨਾਲ ਜਿਉਣੀ ਸ਼ੁਰੂ ਕੀਤੀ, ਤਾਂ ਉਹ ਗਿਣਤੀ ਵੱਧਦੀ ਗਈ। ਉਹ ਗਿਣਤੀ ਵੱਧਦੀ ਵੱਧਦੀ ਜਿਹੜੇ ਹੈਗੇ ਆ ਬਾਅਦ 'ਚ ਧਰਮ ਬਣ ਗਏ। ਤੇ ਆਪਾਂ ਦੇਖਦੇ ਹਾਂ ਅੱਜ ਧਰਤੀ ਤੇ ਸੈਂਕੜੇ ਹੀ ਧਰਮ ਤੇ ਉਹਨੂੰ ਮੰਨਣ ਵਾਲੇ ਕਰੋੜਾਂ ਹੀ ਲੋਕ ਨੇ। ਪਰ ਅੱਜ ਜੋ ਵੀ ਕਰੋੜਾਂ ਲੋਕ ਮੰਨਣ ਵਾਲੇ ਧਰਮ ਨੂੰ, ਵੱਖ ਵੱਖਰੀਆਂ ਵਿਚਾਰਧਾਵਾਂ ਨੂੰ ਮੰਨ ਰਹੇ ਆ, ਪਰ ਸਾਰੇ ਹੀ ਦੇਖ ਰਹੇ ਆ ਕਿ ਸਮਾਜ ਦੇ ਵਿੱਚੋਂ ਸਭ ਦੁਖੀ ਨੇ। ਅੱਜ ਭਾਵੇਂ ਨਵੇਂ ਧਰਮ ਬਣ ਰਹੇ ਆ, ਨਵੀਆਂ ਵਿਚਾਰਧਾਰਾ ਬਣ ਰਹੀਆਂ, ਨਵੇਂ ਗੁਰੂ ਆ ਰਹੇ ਆ ਜਾਂ ਪੁਰਾਣੇ ਆ ਜਾਂ ਪੁਰਾਣੇ ਗ੍ਰੰਥ ਆ, ਸਭ ਜਿਹੜੇ ਹੈਗੇ ਆ ਸਾਨੂੰ ਚੰਗੀ ਸੋਹਣੀ ਸੁਚੱਜੀ ਜ਼ਿੰਦਗੀ ਜਿਉਣ ਲਈ ਸਾਨੂੰ ਸੁਨੇਹਾ ਦਿੰਦੇ ਆ ਤੇ ਸਾਨੂੰ ਦੱਸਦੇ ਆ, ਰਸਤੇ ਦੱਸਦੇ ਆ ਕਿ ਇਸ ਤਰ੍ਹਾਂ ਜਿਓ, ਇਸ ਤਰ੍ਹਾਂ ਜਿਓ, ਤਾਂ ਜੋ ਕਿ ਤੁਸੀਂ ਇਹ ਮਨੁੱਖਾ ਜਨਮ ਇਸ ਧਰਤੀ ਤੇ ਆਏ ਹੋ ਤਾਂ ਸੋਹਣਾ ਆਨੰਦਮਈ ਜਿਉ ਸਕੀਏ। ਪਰ ਜੇ ਆਪਾਂ ਅੱਜ ਦੇ ਮਨੁੱਖ ਦੀ ਹਾਲਾਤ ਦੇਖੀਏ, ਦੀ ਹਾਲਤ ਦੇਖੀਏ, ਜੋ ਕੁਛ ਵੀ ਅੱਜ ਸਾਰੀ ਦੁਨੀਆ 'ਚ ਵਰਤ ਰਿਹਾ ਉਹਨੂੰ ਦੇਖੀਏ, ਤਾਂ ਇਸ ਤਰ੍ਹਾਂ ਲੱਗਦਾ ਕਿ ਸਾਰੇ ਧਰਮ ਫੇਲ ਹੋ ਚੁੱਕੇ ਆ, ਬਹੁਤ ਹੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਆ। ਦੂਜੇ ਪਾਸੇ ਜੇ ਆਪਾਂ ਵਿਗਿਆਨ ਦੀ ਗੱਲ ਕਰੀਏ ਤਾਂ ਜਦੋਂ ਤੋਂ ਹੀ ਮਨੁੱਖ ਨੂੰ ਸੁਰਤ ਆਈ ਹੈ, ਉਹ ਦੂਸਰੇ ਪਾਸੇ ਮਨੁੱਖਾ ਜਨਮ ਨੂੰ ਸਹੂਲਤਾਂ ਦੇਣ ਲਈ, ਖੁਸ਼ੀਆਂ ਦੇਣ ਲਈ, ਜੀਵਨ ਨੂੰ ਸੋਹਣਾ ਗੁਜ਼ਾਰਨ ਲਈ ਕੋਈ ਨਾ ਕੋਈ ਰੋਜ਼ ਨਵੀਆਂ ਕਾਢਾਂ ਕੱਢਦਾ ਆ ਰਿਹਾ ਤੇ ਜਿਹੜੀਆਂ ਕਿ ਹੁਣ ਤੱਕ ਵੀ ਚੱਲ ਰਹੀਆਂ, ਹੁਣ ਵੀ ਨਿਕਲ ਰਹੀਆਂ। ਸਾਡੀ ਲਾਈਫ ਦੇ ਵਿੱਚ ਇੰਨੀਆਂ ਜ਼ਿਆਦਾ ਸਹੂਲਤਾਂ ਮਿਲ ਚੁੱਕੀਆਂ, ਇੰਨਾ ਵਿਗਿਆਨ ਨੇ ਅੱਗੇ ਤਰੱਕੀ ਲੈ ਕੇ ਜਾ ਚੁੱਕਿਆ, ਪਰ ਫਿਰ ਵੀ ਸਾਡਾ ਜਿਹੜਾ ਹੈਗਾ ਜੀਵਨ ਆ ਉਹ ਦੁੱਖਾਂ ਨਾਲ ਜ਼ਿਆਦਾ ਹੀ ਭਰ ਰਿਹਾ। ਅੱਜ ਦੇ ਸਮਾਜ ਦੇ ਵਿੱਚ ਧਾਰਮਿਕ ਤੌਰ ਤੇ ਬਹੁਤ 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 ਜ਼ਿਆਦਾ ਨੌਲੇਜ ਹੋ ਗਈ ਲੋਕਾਂ ਨੂੰ, ਬਹੁਤ ਜ਼ਿਆਦਾ ਜਿਹੜੇ ਹੈਗੇ ਆ ਸਾਨੂੰ ਸੂਚਨਾਵਾਂ ਮਿਲ ਰਹੀਆਂ ਧਰਮ ਬਾਰੇ। ਇਸੇ ਤਰ੍ਹਾਂ ਹੀ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਸਾਨੂੰ ਵਿਗਿਆਨ ਨੇ ਸਹੂਲਤਾਂ ਦੇ ਦਿੱਤੀਆਂ ਤੇ ਅਸੀਂ ਬਹੁਤ ਤਰੱਕੀ ਮਾਣ ਰਹੇ ਹਾਂ। ਪਰ ਦੋਨੋਂ ਗੱਲਾਂ ਦੇ ਵਿੱਚ ਹੀ ਸਾਡਾ ਜਿਹੜਾ ਹੈਗਾ ਸਮਾਜ, ਸਾਡੇ ਲੋਕ ਆ, ਉਹ ਦਿਨੋਂ ਦਿਨ ਦੁਖੀ ਹੋ ਰਹੇ। ਤਾਂ ਫਿਰ ਕਾਰਨ ਕੀ ਹੈ? ਕੀ ਵਿਗਿਆਨ ਵੀ ਫੇਲ ਹੋ ਚੁੱਕੀ ਹੈ? ਕੀ ਸਾਡੇ ਜਿਹੜੇ ਹੈਗੇ ਆ ਧਾਰਮਿਕ ਲੋਕ ਜਾਂ ਧਰਮ, ਉਹਨਾਂ ਦੀ ਸੋਚ ਉਹ ਵੀ ਫੇਲ ਹੋ ਚੁੱਕੀ ਹੈ?
ਤਾਂ ਮੇਰੇ ਹਿਸਾਬ ਨਾਲ ਤਾਂ ਇੰਨੀ ਕੁ ਗੱਲ ਲੱਗਦੀ ਹੈ ਕਿ ਅਸੀਂ ਸਿਰਫ ਸਭ ਕੁਛ ਦੇਖਾ ਦੇਖੀ ਸੋਚ ਰਹੇ ਹਾਂ, ਪੜ੍ਹ ਰਹੇ ਹਾਂ, ਵਿਚਾਰ ਰਹੇ ਹਾਂ, ਸੁਣ ਰਹੇ ਹਾਂ, ਪਰ ਆਪਣੇ ਆਪ 'ਤੇ ਲਾਗੂ ਨਹੀਂ ਕਰਦੇ। ਅਸੀਂ ਚਾਹੁੰਦੇ ਹੀ ਨਹੀਂ ਕਿ ਅਸੀਂ ਖੁਸ਼ ਹੋਈਏ। ਅਸੀਂ ਚਾਹੁੰਦੇ ਨਹੀਂ ਸਾਡੀ ਜਿਹੜੀ ਹੈਗੀ ਜ਼ਿੰਦਗੀ ਆਨੰਦ ਭਰੀ, ਖੁਸ਼ੀਆਂ ਭਰੀ, Bismaadi ਜੀਵਨ ਹੋਵੇ। ਬਸ ਅਸੀਂ ਤਾਂ ਇੱਕ ਦੂਜੇ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਹੈਗਾ ਸ਼ੋਅ ਕਰਦੇ ਹਾਂ। ਦੂਜੇ ਮੈਨੂੰ ਚੰਗਾ ਕਹਿਣ, ਸਿਆਣਾ ਕਹਿਣ, ਵਧੀਆ ਕਹਿਣ, ਬਸ ਇਸੇ ਚੱਕਰ ਦੇ ਵਿੱਚ ਹੀ ਅਸੀਂ ਆਪਦਾ ਸਾਰਾ ਜੀਵਨ ਗੁਜ਼ਾਰ ਰਹੇ ਹਾਂ। ਉਹ ਭਲਾਂ ਦੀ ਅਸੀਂ ਧਾਰਮਿਕ ਜੀਵਨ ਦੇ ਵਿੱਚ ਉੱਚੇ ਅਹੁਦਿਆਂ ਤੱਕ ਜਾਣਾ ਹੋਵੇ ਜਾਂ ਕੋਈ ਸਮਾਜਿਕ ਜੀਵਨ 'ਤੇ ਉੱਚੇ ਅਹੁਦਿਆਂ ਤੱਕ ਜਾਣਾ ਹੋਵੇ, ਕਿਤੇ ਵੀ ਕੋਈ ਵੀ ਅਸੀਂ ਜਿਹੜੀ ਹੈਗੀ ਆ ਤਰੱਕੀ ਕਰ ਰਹੇ ਹਾਂ ਜਾਂ ਅਸੀਂ ਇਹ ਜਿਹੜੀ ਅਖੌਤੀ ਤਰੱਕੀ ਸੋਚ ਰਹੇ ਹਾਂ, ਇਹ ਸਾਰੀ ਦੁਨੀਆ ਨੂੰ ਦਿਖਾਉਣ ਦੀ ਖਾਤਰ ਆ। ਅਸੀਂ ਆਪਦੇ ਵਾਸਤੇ ਇੱਕ ਪਲ ਵੀ ਨਹੀਂ ਜਿਉਂਦੇ। ਜੇ ਅਸੀਂ ਕੋਈ ਧਾਰਮਿਕ ਕਾਰ ਵਿਹਾਰ ਕਰਦੇ ਹਾਂ, ਕੋਈ ਕਿਸੇ ਵੀ ਤਰ੍ਹਾਂ ਦੀ ਪੂਜਾ ਅਰਚਨਾ ਕਰਦੇ ਹਾਂ, ਕਿ ਕੋਈ ਵੀ ਕਰਮ ਕਾਂਡ ਕਰਦੇ ਹਾਂ, ਤਾਂ ਸਾਰੇ ਦਾ ਸਾਰਾ ਹੀ ਅੱਜ ਦਿਖਾਵਾ ਬਣ ਚੁੱਕਿਆ। ਇਸੇ ਤਰ੍ਹਾਂ ਹੀ ਜੇ ਸਮਾਜਿਕ ਤੌਰ 'ਤੇ ਅਸੀਂ ਕੋਈ ਰੁਤਬਾ ਲੈਂਦੇ ਹਾਂ, ਕੋਈ ਪੜ੍ਹਾਈ ਕਰਦੇ ਹਾਂ, ਕੋਈ ਨੌਕਰੀਆਂ ਲੈਂਦੇ ਹਾਂ, ਕੋਈ ਬਿਜ਼ਨਸ ਖੋਲ੍ਹਦੇ ਹਾਂ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਸਾ ਕਮਾਉਂਦੇ ਹਾਂ, ਤਾਂ ਉਹ ਵੀ ਸਾਰਾ ਕੁਛ ਸਮਾਜ ਨੂੰ ਦਿਖਾਉਣ ਦੀ ਖਾਤਰ ਕਰਦੇ ਹਾਂ। ਪਰ ਸਾਡੇ ਆਪ ਦੇ ਵਾਸਤੇ ਅਸੀਂ ਇੱਕ ਪਲ ਵੀ ਨਹੀਂ ਜਿਉਣਾ ਚਾਹੁੰਦੇ। ਸਿਰਫ ਸਭ ਕੁਛ ਆਪਦੇ ਦੋਸਤਾਂ ਮਿੱਤਰਾਂ ਲਈ, ਆਪਦੇ ਰਿਸ਼ਤੇਦਾਰਾਂ ਲਈ, ਆਪਦੇ ਪਰਿਵਾਰਕ ਲਈ ਜਾਂ ਜਿਹੜੇ ਹੈਗੇ ਸਮਾਜ ਨੂੰ ਦਿਖਾਉਣ ਲਈ। ਪਰ ਸਾਨੂੰ ਇਹ ਪਤਾ ਹੈਗਾ ਇਹ ਸਭ ਕੁਛ ਹੀ ਜਿਹੜਾ ਹੈਗਾ ਸਾਡਾ ਖੁਸ਼ੀ ਨਹੀਂ ਦੇ ਰਿਹਾ, ਅੰਦਰੋਂ ਖੁਸ਼ੀ ਨਹੀਂ ਦੇ ਸਕਦਾ। ਅੰਦਰੋਂ ਖੁਸ਼ੀ ਤਾਂ ਉਦੋਂ ਹੀ ਮਿਲੂਗੀ ਜਦੋਂ ਅਸੀਂ ਆਪਦੇ ਲਈ ਆਪ ਹੀ ਜਿਵਾਂਗੇ। ਆਪਾਂ ਦੇਖਦੇ ਹਾਂ ਕੋਈ ਗਾਉਣ ਵਾਲਾ ਆਪਦੇ ਲਈ ਜਦੋਂ ਗਾਉਂਦਾ ਤਾਂ ਉਹ ਬੜਾ ਖੁਸ਼ ਹੁੰਦਾ, ਜਦੋਂ ਆਡੀਅੰਸ ਲਈ ਗਾਉਂਦਾ ਤਾਂ ਉਹ ਬੰਧਨਾਂ ਦੇ ਵਿੱਚ ਗਾਉਂਦਾ, ਜਿਹੜਾ ਜਿਹੜਾ ਹੈਗਾ ਦਿਮਾਗ ਨਾਲ ਸੋਚ ਕੇ ਚਾਹੁੰਦਾ ਤਾਂ ਉਹਨੂੰ ਉਨੀ ਆਨੰਦ ਨਹੀਂ ਮਿਲਦਾ। ਉਸੇ ਤਰ੍ਹਾਂ ਹੀ ਜੇ ਕੋਈ ਪੇਂਟਰ ਆ, ਉਹ ਆਪਦੇ ਲਈ ਪੇਂਟ ਕਰਦਾ ਤਾਂ ਉਹਨੂੰ ਕੋਈ ਡਰ ਨਹੀਂ ਹੁੰਦਾ ਹੈਗਾ ਚੰਗੀ ਮਾੜੀ, ਬਸ ਉਹ ਆਪਦੀ ਖੁਸ਼ੀ ਲਈ ਕਰਦਾ। ਕੋਈ ਲੇਖਕ ਆ, ਉਹ ਆਪਦੇ ਲਈ ਲਿਖਦਾ ਤਾਂ ਉਹਨੂੰ ਕੋਈ ਹੁੰਦਾ ਨਹੀਂ, ਉਹ ਬਸ ਇੰਜੋਏ ਕਰਦਾ। ਪਰ ਜਦੋਂ ਉਹ ਕਿਸੇ ਚੀਜ਼ ਵਾਸਤੇ ਸਪੈਸ਼ਲ ਲਿਖਦਾ ਤਾਂ ਉਹ ਬੰਧਨਾਂ ਦੇ ਵਿੱਚ ਪੈ ਜਾਂਦਾ ਅਤੇ ਉਹ ਬੰਧਨਾਂ ਦੇ ਵਿੱਚ ਹੀ ਜਿਹੜੇ ਹੈਗੇ ਧੋਖਾ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਸਾਡੇ ਸਮਾਜ ਵਿੱਚ ਜਦੋਂ ਅਸੀਂ ਕਿਸੇ ਲਈ ਕਰਦੇ ਹਾਂ ਤਾਂ ਉਦੋਂ ਸਾਨੂੰ ਅਸਲੀ ਖੁਸ਼ੀ, ਅਸਲੀ ਆਨੰਦ ਨਹੀਂ ਆਉਂਦਾ। ਜਦੋਂ ਅਸੀਂ ਜੋ ਵੀ ਕੁਛ ਆਪਦੇ ਲਈ ਕਰਦੇ ਹਾਂ ਤਾਂ ਉਦੋਂ ਸਾਨੂੰ ਸਹੀ ਖੁਸ਼ੀ ਅਤੇ ਆਨੰਦ ਮਿਲਦਾ। ਇਸ ਲਈ ਮੇਰੀ ਸੋਚ ਆ ਕਿ ਆਪਾਂ ਕਿਉਂ ਨਾ ਆਪਦੇ ਲਈ ਜਿਉਣਾ ਸ਼ੁਰੂ ਕਰੀਏ। ਆਪਦੇ ਲਈ ਜਿਉਣਾ ਜੋ ਅਸੀਂ ਇਸ ਧਰਤੀ 'ਤੇ, ਇਹ ਨਹੀਂ ਕਿ ਜਿਹੜੇ ਹੈਗੇ ਆਉਣ ਵਾਲੇ ਸਮੇਂ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ, ਇਸ ਤਰ੍ਹਾਂ ਦੀ, ਸਿਰਫ ਆਪਦੇ ਲਈ ਉਸੇ ਪਲ, ਜਿਹੜਾ ਪਲ ਸਾਡੇ ਅਸੀਂ ਜਿਉ ਰਹੇ ਹਾਂ, ਉਸੇ ਪਲ ਦੇ ਵਿੱਚ ਹੀ ਜਿਉਣਾ ਆਪਦੇ ਲਈ।
ਤਾਂ ਬਹੁਤ ਅਸੀਂ ਆਨੰਦ ਕਰ ਸਕਦੇ ਹਾਂ, ਬਹੁਤ ਆਨੰਦ ਲੈ ਸਕਦੇ ਹਾਂ। ਜਿਸ ਕੋਲੇ ਕੋਈ ਜਿਸ ਤਰ੍ਹਾਂ ਦਾ ਵੀ ਕੋਈ ਗੁਣ ਆ, ਕੋਈ ਲਿਖ ਸਕਦਾ, ਕੋਈ ਪੇਂਟਿੰਗ ਕਰ ਸਕਦਾ, ਕੋਈ ਗਾ ਸਕਦਾ, ਕੋਈ ਮਿਊਜ਼ਿਕ ਵਜਾ ਸਕਦਾ, ਕੋਈ ਕਿਸੇ ਤਰ੍ਹਾਂ ਦਾ ਹੋਰ ਕੰਮ ਕਰ ਸਕਦਾ, ਕੋਈ ਗੇਮ ਖੇਡ ਸਕਦਾ, ਕੋਈ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿਰਫ ਆਪਦੇ ਨਿੱਜੀ ਕੰਮ, ਨਿੱਜੀ ਮਨ ਦੇ ਲਈ, ਆਪਦੇ ਲਈ ਹੀ ਕਰੇ, ਉਹ ਅਸੀਂ ਕੰਮ ਜਦੋਂ ਅਸੀਂ ਸ਼ੁਰੂ ਕਰ ਲਈਏ ਤਾਂ ਮੇਰੇ ਸੋਚ ਮੁਤਾਬਕ ਤਾਂ ਗਰੰਟੀ ਆ ਕਿ ਅਸੀਂ ਖੁਸ਼ੀ ਜ਼ਰੂਰ ਪ੍ਰਾਪਤ ਕਰਾਂਗੇ। ਅਤੇ ਇਹ ਜਿਹੜੀ ਖੁਸ਼ੀ ਹੈ ਉਹ ਸਿਰਫ ਅਤੇ ਸਿਰਫ ਸਾਡੀ ਹੋਊਗੀ, ਆਪਦੀ ਪਰਸਨਲ, ਕਿਸੇ ਲਈ ਦਿਖਾਵਾ ਨਹੀਂ। ਜਿੱਥੇ ਵੀ ਅਸੀਂ ਦਿਖਾਵਾ ਕਰ ਲੈਂਦੇ ਹਾਂ, ਉੱਥੇ ਸਾਡੀ ਜਿਹੜੀ ਹੈਗੀ ਸਾਰੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਉਹ ਦਿਖਾਵੇ 'ਚ ਹੀ ਉੱਡ ਪੁੱਡ ਜਾਂਦੀਆਂ ਨੇ। ਸਾਨੂੰ ਅਸਲੀ ਆਨੰਦ, ਅਸਲੀ Bismaad, ਅਸਲੀ ਜਿਹੜੀ ਹੈਗੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ ਜਿਹੜੀ ਸਦਾ ਲਈ ਰਹੇ। ਇਸ ਲਈ ਮੈਂ ਤਾਂ ਬੇਨਤੀਆਂ ਕਰਦਾ ਹੀ ਹਾਂ ਕਿ ਖੁਸ਼ ਰਹੀਏ ਤਾਂ ਕਿਸ ਤਰ੍ਹਾਂ ਰਹੀਏ। ਉਹਦੇ ਵਿੱਚ ਛੋਟੀਆਂ ਛੋਟੀਆਂ ਮੈਂ ਸਲਾਹਾਂ ਦਿੰਦਾ ਰਹਿੰਦਾ। ਉਹਦੇ ਵਿੱਚ ਇੱਕ ਮੇਰੀ ਇਹ ਵੀ ਸਲਾਹ ਕਿ ਅਸੀਂ 24 ਘੰਟੇ ਤਾਂ ਜਦੋਂ ਇਸ ਦਿਨ ਦੇ ਹੈਗੇ ਆ, ਜੇ ਅਸੀਂ ਥੱਕ ਹਾਰ ਕੇ ਸੌਂ ਜਾਂਦੇ ਹਾਂ ਤੇ ਇਸ ਤਰ੍ਹਾਂ ਸੌਂਦੇ ਹਾਂ ਕਿ ਸੁਬਾਹ ਉੱਠ ਕੇ ਅਸੀਂ ਫਿਰ ਕੰਮ 'ਤੇ ਜਾਣਾ ਅਤੇ ਫਿਰ ਅਸੀਂ ਮਸ਼ੀਨ ਵਾਂਗੂ ਕੰਮ ਕਰਦੇ ਹੋਏ ਫਿਰ ਸ਼ਾਮ ਨੂੰ ਥੱਕ ਹਾਰ ਕੇ ਸੌਂ ਜਾਂਦੇ। ਇਸ ਤੋਂ ਵੱਖਰਾ ਇੱਕ ਥੋੜ੍ਹਾ ਜਿਹਾ ਸੋਚਣ ਦੀ ਕੋਸ਼ਿਸ਼ ਕਰੀਏ ਵੀ ਆਪਦੇ 24 ਘੰਟਿਆਂ ਦੇ ਟਾਈਮ ਦੇ ਵਿੱਚੋਂ ਕੋਈ 20 ਮਿੰਟ, 15 ਮਿੰਟ, 25 ਮਿੰਟ ਆਪਦੇ ਲਈ, ਸਿਰਫ ਅਤੇ ਸਿਰਫ ਆਪਦੇ ਲਈ ਕੱਢੀਏ, ਆਪਦੇ ਲਈ ਜਿਹੜਾ ਹੈਗਾ ਅਸੀਂ ਜਿਊਈਏ। ਅਤੇ ਇਸ ਲਈ ਬੇਨਤੀ ਆ ਕਿ ਆਓ ਸਾਰੇ ਰਲ ਮਿਲ ਕੇ ਆਪੋ ਆਪਣੀ ਜ਼ਿੰਦਗੀ ਦਾ ਆਨੰਦ ਉਠਾਈਏ। ਇਹ ਜਿਹੜਾ ਜੀਵਨ ਆ, ਇਹ ਪਰਮਾਤਮਾ ਨੇ ਸਾਨੂੰ ਇਸ ਧਰਤੀ 'ਤੇ ਇੰਜੋਏ ਕਰਨ ਲਈ, ਆਨੰਦ ਲਈ, Bismaad ਹੋਣ ਲਈ ਭੇਜਿਆ। ਅਤੇ ਇਸ ਮਨੁੱਖਾ ਜੀਵਨ ਨੂੰ ਅਸੀਂ ਬਰਬਾਦ ਕਰਕੇ ਕਿਸੇ ਤਰ੍ਹਾਂ ਦੁੱਖਾਂ ਦੇ ਵਿੱਚ ਨਾ ਜਾਈਏ। ਖੁਸ਼ੀ ਖੁਸ਼ੀ ਹਰ ਪਲ ਜਿਉਂਦੇ ਰਹੀਏ, ਖੁਸ਼ੀ ਖੁਸ਼ੀ ਇਸ ਦੁਨੀਆ 'ਤੇ ਰਹੀਏ ਅਤੇ ਖੁਸ਼ੀ ਖੁਸ਼ੀ ਇਸ ਦੁਨੀਆ ਤੋਂ ਚਲੇ ਜਾਈਏ। ਧੰਨਵਾਦ।